ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਸਾ ਰਾਗ ਦੇ ਵਿੱਚ ਚੱਲ ਰਹੀ ਹੈ। ਭਗਤ ਜੀ ਦੇ ਕੱਲ੍ਹ ਭਾਈ 17 ਸ਼ਬਦ ਸੰਪੂਰਨ ਹੋਏ ਸੀ। ਅਗਲਾ 18ਵਾਂ ਸ਼ਬਦ ਭਗਤ ਕਬੀਰ ਸਾਹਿਬ ਜੀ ਆਰੰਭ ਕਰਦੇ ਹੋਏ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਗਗਨ ਨਗਰ ਇੱਕ ਬੂੰਦ ਨਾ ਵਰਸੈ, ਗਗਨ ਨਗਰ ਇੱਕ ਬੂੰਦ ਨਾ ਵਰਖੈ, ਨਾਦ ਕਹਾਂ ਜੋ ਸਮਾਨਾ। ਪਾਰ ਬ੍ਰਹਮ ਪਰਮੇਸ਼ਰ ਮਾਧੋ, ਪਰਮਹੰਸ ਲੈ ਨਿਧਾਨਾ। ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੇ ਸੰਗ ਰਹਤੇ, ਸੁਰਤ ਮੈਂ ਜੋ ਨਿਰਤੇ ਕਰਤੇ, ਕਥਾ ਬਾਰਤਾ ਕਹਤੇ। ਆਓ ਭਗਤ ਕਬੀਰ ਸਾਹਿਬ ਜੀ ਇਸ ਸ਼ਬਦ ਦੀਆਂ ਪੰਕਤੀਆਂ ਦੇ ਵਿੱਚ ਬਚਨ ਕਰਦੇ ਹਨ। ਬਾਬਾ ਲਫ਼ਜ਼ ਜਿਹੜਾ ਹੈ, ਇਹ ਜਿਹੜਾ ਪ੍ਰੇਮ ਦਾ ਲਫ਼ਜ਼ ਹੈ, ਵੱਡਿਆਂ ਲਈ ਯੂਜ ਕੀਤਾ ਜਾਂਦਾ। ਗੁਰੂ ਨਾਨਕ ਸਾਹਿਬ ਜੀ ਦੇ ਵੀ ਬਾਬਾ ਸ਼ਬਦ ਯੂਜ ਕੀਤਾ ਹੈ, ਜਾਂ ਆਪਣੇ ਬਜ਼ੁਰਗਾਂ ਨੂੰ ਅਸੀਂ ਬਾਬੇ ਪਹਿਲੋਂ ਕਹਿ ਕੇ ਬੁਲਾਉਂਦੇ ਸੀ। ਬਾਬਾ ਬੁੱਢਾ ਜੀ ਹੋਏ। ਇਸ ਲਫ਼ਜ਼ ਦੇ, ਇਹ ਜਿਹੜਾ ਲਫ਼ਜ਼ ਹੈ ਸਤਿਕਾਰ ਦਾ ਲਫ਼ਜ਼ ਹੈ ਬਾਬਾ ਸ਼ਬਦ। ਭਾਈ ਵੀ ਕਹਿ ਸਕਦੇ ਹਾਂ, ਬਾਬਾ ਵੀ ਕਹਿ ਸਕਦੇ ਹਾਂ, ਭਗਤ ਜੀ ਸੰਬੋਧਨ ਕਰਦੇ ਹਨ ਸਾਨੂੰ। ਇਹ ਸ਼ਬਦ ਹੈ ਜਿਹੜਾ ਇਹ ਕੇਂਦਰੀ ਭਾਵ ਤੋਂ ਆਰੰਭ ਹੁੰਦਾ ਹੈ। ਭਗਤ ਜੀ ਰਹਾਉ ਦੀ ਪੰਕਤੀ 'ਚ ਕੇਂਦਰੀ ਭਾਵ ਪ੍ਰਗਟ ਕਰਦੇ ਹਨ ਸ਼ਬਦ ਦਾ। ਤਕਰੀਬਨ ਇਹ ਬਹੁਤ ਜ਼ਿਆਦਾ ਸ਼ਬਦ ਰਾਗੀ ਸਿੰਘ ਪੜ੍ਹਦੇ ਹਨ, ਆਪਾਂ ਪੜ੍ਹਦੇ ਹਾਂ, ਆਪਾਂ ਸੁਣਿਆ ਹੋਏਗਾ, ਆਪਣੇ ਦਿਮਾਗ ਦੀ ਮੈਮਰੀ ਵਿੱਚ ਵੀ ਹੈ। ਕਿਉਂ ਪੜ੍ਹਿਆ ਜਾਂਦਾ ਹੈ ਆਪਾਂ ਨੂੰ? ਕਿਉਂਕਿ ਆਪਾਂ ਅੰਦਰਲੇ ਅਰਥ ਨਹੀਂ ਕਦੀ ਦੇਖਦੇ ਬਾਣੀ ਦੇ।
ਬਾਹਰੋਂ ਸਰੀਰਕ ਤੌਰ ਤੇ ਆਪਾਂ ਜ਼ਿਆਦਾ ਲੋਕ ਅਰਥ ਬਣਾ ਲੈਂਦੇ ਹਾਂ ਬਾਣੀ ਦੇ ਆਪਣੀ ਮਰਜ਼ੀ ਦੇ ਨਾਲ, ਕਿਉਂਕਿ ਰਾਗੀ ਸਿੰਘਾਂ ਨੂੰ ਬਹੁਤਾ ਕੋਈ ਗਿਆਨ ਨਹੀਂ ਹੁੰਦਾ ਕਈਆਂ ਨੂੰ, ਉਹ ਕਿਸੇ ਚੰਗੀ ਰੂਹ ਦੇ ਉੱਤੇ ਵੀ ਇਹ ਪੜ੍ਹ ਦਿੰਦੇ ਹਨ, ਕੋਈ ਮ੍ਰਿਤਕ ਹੁੰਦਾ ਜਦੋਂ ਸਰੀਰ। ਆਮ ਨੈੱਟ ਤੇ ਪਏ ਹੋਏ ਹਨ ਇਹ ਸ਼ਬਦ ਭਗਤ ਕਬੀਰ ਸਾਹਿਬ ਜੀ ਦੇ। ਪਰ ਭਗਤ ਜੀ ਤਾਂ ਸੰਬੋਧਨ ਕਰਦੇ ਹਨ ਇਸ ਸ਼ਬਦ ਦੇ ਵਿੱਚ। ਗਗਨ ਕਹਿੰਦੇ ਇੱਕ ਆਕਾਸ਼ ਨੂੰ ਕਿਹਾ ਜਾਂਦਾ ਗਗਨ, ਇੱਕ ਸਾਡੇ ਦਿਮਾਗ ਨੂੰ ਦਸਵੇਂ ਦਵਾਰ ਨੂੰ ਗਗਨ ਕਿਹਾ ਜਾਂਦਾ ਹੈ। ਇੱਥੇ ਭਗਤ ਜੀ ਦਿਮਾਗ ਦੀ ਦਸਵੇਂ ਦਵਾਰ ਦੀ ਗੱਲ ਕਰਦੇ ਹਨ ਤੇ ਸਾਨੂੰ ਦੱਸਦੇ ਹਨ ਕਿ ਉੱਥੇ ਮਨ ਦੇ ਨਾਲ ਸੰਬੋਧਨ ਕਰਦੇ ਹਨ ਭਗਤ ਜੀ, ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੈ ਸੰਗ ਰਹਤੇ। ਭਗਤ ਜੀ ਕਹਿੰਦੇ ਭਾਈ ਇਹ ਬਾਬਾ, ਇਹ ਮਨ ਨੂੰ ਕਹਿ ਰਹੇ ਨੇ ਭਗਤ ਜੀ। ਕਹਿੰਦੇ ਪਹਿਲੋਂ ਤਾਂ ਬੜੀ ਦੌੜ ਭੱਜ ਸੀ, ਬੜਾ ਭੱਜਦਾ ਸੀ, ਹੁਣ ਕਿੱਥੇ ਗਿਆ ਤੂੰ? ਜਿੰਨਾ ਚਿਰ ਉਹ ਪਰਮੇਸ਼ਰ ਦਾ ਭਜਨ ਨਹੀਂ ਸੀ, ਬੰਦਗੀ ਨਹੀਂ ਸੀ, ਓਨਾ ਚਿਰ ਇਹ ਦੌੜ ਭੱਜ ਹੈ। ਸਰੀਰ ਦੇ ਵਿੱਚ ਮਨ ਜਿਹੜਾ ਹਾਥੀ ਦੀ ਤਰ੍ਹਾਂ ਮਸਤ ਹੈ, ਜਿਹੜਾ ਕਿ ਵਿਕਾਰ ਇਹਦੇ ਉੱਤੇ ਸਵਾਰ ਹੋ ਕੇ ਭੱਜਦੇ ਹਨ, ਦੌੜ ਭੱਜ ਕਰਦੇ ਹਨ। ਤੇ ਉਹ ਸਾਡਾ ਸਰੀਰ ਜਿਹੜਾ ਹੈ ਇਹ ਉਸੇ ਦੌੜ ਭੱਜ ਪਿੱਛੇ ਨੱਚਦਾ ਹੈ, ਨਿਰਤਕਾਰੀ ਕਰਦਾ ਹੈ। ਮਨ ਜਿਹੜਾ ਹੈ ਉਹ ਸਮਝ ਲਓ ਕਿ ਢੋਲ ਹੈ ਤੇ ਵਿਕਾਰ ਰੂਪ ਜਿਹੜੇ ਹਨ ਉਹ ਇਹਦੇ ਉੱਤੇ ਨੱਚਦੇ ਹਨ। ਭਗਤ ਜੀ ਉੱਥੇ ਦ੍ਰਿਸ਼ਟਾਂਤ ਦਿੰਦੇ ਹਨ, ਕਹਿੰਦੇ ਬਾਬਾ ਬੋਲਤੇ ਥੇ ਕਹਾਂ ਗਏ। ਕਹਿੰਦੇ ਜਦੋਂ ਦਾ ਭਜਨ ਸ਼ੁਰੂ ਕੀਤਾ, ਬੰਦਗੀ ਸ਼ੁਰੂ ਕੀਤੀ, ਕਹਿੰਦੇ ਉਦੋਂ ਦੀ ਤਾਂ ਹਲਚਲ ਬੰਦ ਹੀ ਹੋ ਗਈ, ਬੋਲ ਚਾਲ ਬੰਦ ਹੋ ਗਈ। ਜਿਹੜੀ ਬਾਹਰ ਪੱਖੋਂ ਸੀ ਨਾ ਮਮਤਾ ਦੀ, ਮੋਹ ਦੀ, ਤ੍ਰਿਸ਼ਨਾ ਦੀ ਜਿਹੜੀ ਬੋਲ ਚਾਲ, ਭਗਤ ਜੀ ਕਹਿੰਦੇ ਉਹ ਖਤਮ ਹੋ ਗਈ, ਦੇਹੀ ਦੇ ਵਿੱਚੋਂ ਨਜ਼ਰ ਹੀ ਨਹੀਂ ਆਉਂਦੀ ਹੁਣ। ਕਹਿੰਦੇ ਬਾਬਾ ਬੋਲ ਤੇ ਇੱਥੇ, ਕਹਿੰਦੇ ਪਹਿਲੋਂ ਤਾਂ ਬੜਾ ਤ੍ਰਿਸ਼ਨਾ ਦੇ ਮੋਹ ਵਿੱਚ ਸਰੀਰ ਦੇ ਖਾਤਰ ਅਸੀਂ ਬੋਲਦੇ ਹਾਂ, ਜਿੰਨਾ ਚਿਰ ਸਾਡੇ ਅੰਦਰ ਭਜਨ ਬੰਦਗੀ ਨਹੀਂ, ਓਨਾ ਚਿਰ ਸਾਡਾ ਮਨ ਜਿਹੜਾ ਹੈ ਉਹ ਨਿਰਤਕਾਰੀ ਕਰਦਾ, ਵਿਕਾਰ ਜਿਹੜੇ ਹਨ ਉਹ ਦੌੜਦੇ ਹਨ। ਤੇ ਦੇਖੋ ਆਪਾਂ ਉਹਦੇ ਪਿੱਛੇ ਹੀ ਵਿਕਾਰ ਫੁਰਨੇ ਪੈਦਾ ਕਰੀ ਜਾਂਦੇ ਹਨ। ਮਨ ਜਿਹੜਾ ਉਹ ਇੱਕ ਸੂਤ ਦੀ ਰੱਸੀ ਦੀ ਤਰ੍ਹਾਂ ਹੈ ਜਿਹਦੇ ਵਿੱਚ ਇਹ ਵਿਕਾਰ ਪਰੋਏ ਹੋਏ ਹਨ। ਤੇ ਜਿੰਨਾ ਚਿਰ ਮਨ ਨਹੀਂ ਨਾ ਮਰਦਾ, ਮਨ ਨਹੀਂ ਟਿਕਦਾ, ਓਨਾ ਚਿਰ ਇਹ ਦੌੜ ਭੱਜ ਖਤਮ ਹੀ ਨਹੀਂ ਹੋ ਸਕਦੀ। ਭਗਤ ਜੀ ਕਹਿੰਦੇ ਸੁਰਤ ਮੈਂ ਜੋ ਨਿਰਤੇ ਕਰਤੇ ਕਥਾ ਵਾਰਤਾ ਕਹਤੇ। ਜਿਹੜੇ ਸੁਰਤ ਦੇ ਵਿੱਚ, ਮਨ ਦੇ ਵਿੱਚ ਨਿਰਤਕਾਰੀ ਨਾਚ ਕਹਿੰਦੇ ਹਨ, ਨਾਚਣਾ ਨੂੰ ਕਹਿੰਦੇ ਹਨ ਨਿਰਤਕਾਰੀ ਕਰਨਾ, ਪੇਸ਼ਕਾਰੀ, ਨਿਰਤਕਾਰੀ। ਸੁਰਤ ਮੈਂ ਜੋ ਨਿਰਤੇ ਕਰਤੇ, ਕਥਾ ਵਾਰਤਾ ਕਹਤੇ। ਕਹਿੰਦੇ ਸੁਰਤੀ ਦੇ ਨਾਲ, ਮਨ ਦੇ ਨਾਲ ਜਿਹੜਾ ਤੂੰ ਨਾਚ ਕਰਦਾ ਸੀ, ਕਹਿੰਦੇ ਉਹ ਖਤਮ ਹੋ ਗਿਆ। ਕਥਾ ਵਾਰਤਾ ਆਮ ਤ੍ਰਿਸ਼ਨਾ ਦੇ ਵਿੱਚ ਫਸੇ ਹੋਏ ਸਰੀਰ ਪ੍ਰਤੀ ਅਸੀਂ ਜਿਹੜੇ ਬੋਲ ਬੋਲਦੇ ਹਾਂ, ਉਹਦੇ ਪਰਥਾਏ ਭਗਤ ਜੀ ਕਹਿੰਦੇ ਕਥਾ ਵਾਰਤਾ ਆਮ ਜਿਹੜੀ ਅਸੀਂ ਕਰਦੇ ਹਾਂ ਬੋਲ ਚਾਲ, ਕਹਿੰਦੇ ਉਹ ਵੀ ਖਤਮ ਹੋ ਗਈ। ਭਗਤ ਜੀ ਕਹਿੰਦੇ ਹੁਣ ਕਿੱਥੇ ਗਈ ਉਹ? ਗਗਨ ਨਗਰ ਇੱਕ ਬੂੰਦ ਨਾ ਬਰਖੈ। ਕਹਿੰਦੇ ਹੁਣ ਇੱਕ ਗਗਨ ਦੇ ਵਿੱਚੋਂ, ਦਸਵੇਂ ਦਵਾਰ ਦਿਮਾਗ ਦੇ ਵਿੱਚੋਂ ਇੱਕ ਬੂੰਦ ਵੀ ਨਹੀਂ ਪਟਕਦੀ। ਕਹਿੰਦੇ ਹੁਣ ਉਹ ਉਸੇ ਨਿਰਤਕਾਰੀ ਤੋਂ ਹਟ ਗਿਆ ਮਨ, ਜਿਹੜਾ ਦਿਮਾਗ ਹੈ ਉਹੀ ਮੈਂਬਰੀ ਉਹਦੇ ਵਿੱਚ ਨਾ, ਦਿਮਾਗ ਦੇ ਵਿੱਚੋਂ ਜਦੋਂ ਦਸਵੇਂ ਦਵਾਰ ਵਿੱਚ ਮਨ ਜਾ ਟਿਕਦਾ ਹੈ ਕਿਸੇ ਰੂਹ ਦਾ, ਮਨੁੱਖ ਦਾ, ਫਿਰ ਇਹ ਦੌੜ ਭੱਜ ਖਤਮ ਹੁੰਦੀ ਹੈ। ਤਾਂ 9 ਦਰਵਾਜ਼ੇ ਸਾਡੇ ਖੁੱਲ੍ਹੇ ਪਏ ਹਨ, ਗਿਣ ਕੇ ਦੇਖ ਲਿਓ, 9 ਹੀ ਹਨ। ਭਗਤ ਜੀ ਇੱਥੇ ਸਮਝਾਉਂਦੇ ਹਨ। ਦਸਵਾਂ ਦਵਾਰ ਜਿਹੜਾ ਉਹ ਦਿਮਾਗ 'ਚ ਹੁੰਦਾ ਮਨੁੱਖ ਦੇ। ਜਦੋਂ ਅੰਦਰੋਂ ਭਗਤੀ ਛਿੜਦੀ, ਉਹ ਦਿਮਾਗ ਦਾ ਦਵਾਰ ਖੁੱਲ੍ਹਦਾ, ਫਿਰ ਜਿਹੜੇ ਬਾਹਰਲੇ ਦੌੜ ਭੱਜ ਲਹਿ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਭਗਤ ਜੀ ਕਹਿੰਦੇ ਗਗਨ ਨਗਰ ਇੱਕ ਬੂੰਦ ਨਾ ਵਰਖੈ, ਨਾਦ ਕਹਾਂ ਜੋ ਸਮਾਨਾ। ਕਹਿੰਦੇ ਜਿਹੜਾ ਨਾਦ ਵੱਜਦਾ ਸੀ ਮਨ ਦਾ, ਉਹ ਕਿੱਥੇ ਸਮਾ ਗਿਆ, ਕਿੱਥੇ ਚਲਾ ਗਿਆ? ਪਾਰ ਬ੍ਰਹਮ ਪਰਮੇਸ਼ਰ ਮਾਧੋ, ਪਰਮਹੰਸ ਲੈ ਨਿਧਾਨਾ। ਮਹਾਰਾਜ ਜੀ ਫਿਰ ਬਚਨ ਕਰਦੇ ਨੇ ਭਗਤ ਜੀ, ਕਹਿੰਦੇ ਪਾਰ ਬ੍ਰਹਮ ਜਿਹੜਾ ਮੇਰਾ ਪਰਮੇਸ਼ਰ ਹੈ ਨਾ, ਮਾਧੋ ਹੈ ਮੇਰਾ ਪ੍ਰਭੂ, ਕਹਿੰਦੇ ਉਹ ਬ੍ਰਹਮ ਦਾ ਸਰੂਪ ਪਾਰ ਬ੍ਰਹਮ ਪਰਮੇਸ਼ਰ ਮਾਧੋ ਪਰਮਹੰਸ, ਕਹਿੰਦੇ ਉਹ ਇਹਨੂੰ ਖਤਮ ਕਰਤਾ ਨੇ, ਪਰਮਹੰਸ ਲੈ ਨਿਧਾਨਾ। ਕਹਿੰਦੇ ਉਹਨੇ ਦੌੜਾ ਤੇ, ਨਿਧਾਨਾ ਤੋਂ ਭਾਵ ਹੁੰਦਾ ਹੈ ਦੌੜ ਜਾਣਾ। ਕਹਿੰਦੇ ਉਹਦੀ ਕਿਰਪਾ ਦੇ ਨਾਲ ਉਹ ਪਰਮੇਸ਼ਰ ਨੇ ਇਹਨਾਂ ਨੂੰ ਅੰਦਰੋਂ ਬਾਹਰ ਕੱਢ ਕੇ ਦੌੜਾਤਾ। ਬਾਬਾ ਬੋਲਤੇ ਥੇ ਕਹਾਂ ਗਏ, ਦੇਹੀ ਕੇ ਸੰਗ ਰਹਤੇ। ਕਹਿੰਦੇ ਪਹਿਲੋਂ ਤਾਂ ਦੇਹ ਵਿੱਚ ਹੀ ਦੌੜ ਭੱਜ ਸੀ, ਕਹਿੰਦੇ ਉਹ ਖਤਮ ਹੋ ਗਈ, ਕਿੱਥੇ ਚਲੀ ਗਈ? ਸੁਰਤ ਮੈਂ ਜੋ ਨਿਰਤੇ ਕਰਤੇ, ਕਥਾ ਵਾਰਤਾ ਕਹਤੇ। ਬ੍ਰਹਮ ਭਗਤ ਜੀ ਕਹਿੰਦੇ ਸੁਰਤੀ ਜਿਹੜੀ ਸੀ, ਮਨ ਸੀ ਜਿਹੜਾ, ਉਹ ਬਾਹਰਲੀਆਂ ਕਿਲੋ ਗੱਲਾਂ ਕਰਦਾ ਸੀ, ਹੁਣ ਕਿੱਥੇ ਖਤਮ ਹੋ ਗਈਆਂ, ਕਿੱਥੇ ਚਲੀਆਂ ਗਈਆਂ। ਰਹਾਉ ਬਾਜਾਵਨ ਹਾਰੋ ਕਹਾਂ ਗਇਓ, ਜਿਨ੍ਹੇ ਮੰਦਲ ਕੀਨਾ। ਕਹਿੰਦਾ ਜਿਹੜੇ ਇਹਨੂੰ ਵਜਾਉਂਦੇ ਸੀ ਭਗਤ ਜੀ ਕਹਿੰਦੇ ਉਹ ਕਿੱਥੇ ਚਲੇ ਗਏ। ਵਜਾਵਨ ਹਾਰੋ ਕਹਾਂ ਗਇਓ, ਜਿਹਨੇ ਮੰਦਲ ਕੀਨਾ। ਜਿਹੜਾ ਸਰੀਰ ਦੇ ਵਿੱਚ ਭੱਜਦਾ ਸੀ ਮਨੁਆ ਇਹ ਮਨ, ਕਹਿੰਦੇ ਉਹ ਵਜਾਵਨ ਹਾਰਾ ਕਿੱਥੇ ਚਲਾ ਗਿਆ। ਸਾਖੀ ਸ਼ਬਦ ਸੁਰਤ ਨਹੀਂ ਉਪਜੈ, ਖਿੰਚ ਤੇਜ ਸਭ ਲੀਨਾ।
ਕਹਿੰਦੇ ਸਾਖੀ ਸ਼ਬਦ ਸੁਰਤ ਨਹੀਂ ਉਪਜੇ। ਜਿਹੜੀ ਸੁਰਤੀ ਹੈ ਨਾ ਮਨ, ਹੁਣ ਉਹ ਬਾਹਰਲੇ ਜਿਹੜੇ ਤ੍ਰਿਸ਼ਨਾ ਦੀ ਬੋਲ ਬਾਲਾ ਹੈ, ਗੱਲਾਂ ਹਨ, ਉਹ ਉਪਜਨ ਪੈਦਾ ਨਹੀਂ ਕਰਦੀ। ਭਗਤ ਜੀ ਨੇ ਉਹ ਖਤਮ ਹੋ ਗਈਆਂ। ਸਾਖੀ ਸ਼ਬਦ ਸੁਰਤ ਨਹੀਂ ਉਪਜੈ। ਕਹਿੰਦੇ ਸੁਰਤੀ ਜਿਹੜੀ ਹੈ ਮਨ ਹੈ, ਉਹਦੇ ਵਿੱਚ ਇਹ ਖਤਮ ਹੀ ਹੋ ਗਿਆ ਸਾਰਾ ਕੁਝ, ਨਜ਼ਰ ਹੀ ਨਹੀਂ ਹੁੰਦਾ। ਖਿੰਚ ਤੇਜ ਸਭ ਲੀਨਾ, ਆਪਣੇ ਤੇਜ ਦੇ ਨਾਲ ਕਹਿੰਦੇ ਉਹ ਸਾਰਾ ਕੁਝ ਖਿੱਚ ਲਿਆ। ਸਰਵਣ ਬਿਕਲ ਭਏ ਸੰਗ ਤੇਰੇ, ਇੰਦਰੀ ਕਾ ਬਲ ਥਾਕਾ। ਕੰਨ ਸੁਣਦੇ ਸੀ ਪਹਿਲੋਂ ਬਾਹਰਲੋਂ, ਰਸ ਲੈਂਦੇ ਸੀ ਨਿੰਦਿਆ ਦਾ, ਤ੍ਰਿਸ਼ਨਾ ਦੇ ਵਿੱਚ ਬੋਲਦੇ ਸੁਣਦੇ ਸੀ ਕੰਨ, ਬਾਹਰਲੀਆਂ ਗੱਲਾਂ ਬਾਤਾਂ, ਝਗੜਾ, ਨਿੰਦਿਆ, ਚੁਗਲੀ। ਤੇ ਕਹਿੰਦੇ ਹੁਣ ਕੰਨ ਵੀ ਜਿਹੜੇ ਨੂੰ ਵੀ ਚੁੱਪ ਕਰ ਗਏ। ਸਰਵਣ ਬਿਕਲ ਬੋਲੇ ਹੋ ਗਏ ਕੰਨ। ਭਗਤ ਜੀ ਕਹਿੰਦੇ ਸਰਵਣ ਬਿਕਲ ਭਏ ਸੰਗ ਤੇਰੇ ਇੰਦਰੀ ਕਾ, ਇੰਦਰੀ ਕਹਿੰਦੇ ਹਨ ਵਾਸ਼ਨਾ, ਕਾਮ ਵਾਸ਼ਨਾ ਦੀ ਜਿਹੜੀ ਇੰਦਰੀ ਹੈ ਉਹ ਵੀ ਭਗਤ ਜੀ ਕਹਿੰਦੇ ਖਤਮ ਹੋ ਗਿਆ ਸਾਰਾ ਕੁਝ। ਵਜਾਵਨ ਹਾਰੋ ਕਹਾਂ ਗਇਓ ਜਿਨੇ ਮੰਦਰ ਕੀਨਾ, ਸਰਵਣ ਬਿਕਲ ਭਏ ਸੰਗ ਤੇਰੇ ਇੰਦਰੀ ਕਾ ਬਲ ਥਾਕਾ। ਇੰਦਰੀ ਦਾ ਜਿਹੜਾ ਬਲ ਸੀ ਕਾਮ ਇੰਦਰੀ ਦਾ, ਉਹ ਵੀ ਖਤਮ ਹੋ ਗਿਆ। ਭਗਤ ਜੀ ਕਹਿੰਦੇ ਚਰਨ ਰਹੇ ਕਰ ਢਰਕ ਪਰੇ ਹੈ, ਮੁਖੋਂ ਨਾ ਨਿਕਲੇ ਬਾਤਾ। ਜਿਹੜੇ ਚਰਨ ਸੀ, ਪੈਰਾਂ ਨੂੰ ਕਹਿੰਦੇ ਨੇ ਚਰਨ। ਭਗਤ ਜੀ ਕਹਿੰਦੇ ਚਰਨ ਰਹੇ ਕਰ, ਕਰ ਕਹਿੰਦੇ ਨੇ ਹੱਥਾਂ ਨੂੰ, ਇੱਥੇ ਕਰ ਦਾ ਮਤਲਬ ਹੈ ਹੱਥ। ਚਰਨ ਰਹੇ ਕਰ ਢਰਕ ਪਰੇ, ਕਹਿੰਦੇ ਹੱਥ ਤੇ ਪੈਰ ਤੇ ਹੱਥ ਜਿਹੜੇ ਨੂੰ ਉਹ ਕੰਬਦੇ ਹਨ ਹੁਣ। ਭਗਤ ਜੀ ਕਹਿੰਦੇ ਉਹ ਵੀ ਛੱਡ ਗਏ ਸਾਥ, ਮੁਖੋਂ ਨਾ ਨਿਕਸੇ ਬਾਤਾ। ਕਹਿੰਦੇ ਹੁਣ ਮੂੰਹ ਦੇ ਵਿੱਚੋਂ ਬਾਤ, ਉਹ ਗੱਲਾਂ ਜਿਹੜੀਆਂ ਫੁਰਦੀਆਂ ਨਹੀਂ, ਖਤਮ ਹੋ ਗਈਆਂ। ਬੋਲ ਚਾਲ ਜਿਹੜਾ ਸਿਲਸਿਲਾ ਸੀ ਉਹ ਖਤਮ ਕਰਤਾ। ਥਾਕੇ ਪੰਚ ਦੂਤ ਸਭ ਤਸਕਰ ਆਪ ਆਪਣੇ ਭਰਮ ਤੇ। ਪੰਚ ਦੂਤ ਹਨ, ਪੰਚ ਕਰਸਾਨ ਹਨ, ਪੰਚ ਮੋਢੀ ਜਿਹੜੇ ਵਿੱਚ ਸਾਨੂੰ ਸਾਡੇ ਸਰੀਰ ਨੂੰ ਦੌੜਾਈ ਰੱਖਦੇ ਹਨ, ਵਿਕਾਰ ਕਰਾਉਂਦੇ ਨੇ ਸਾਡੇ ਤੋਂ। ਕਾਮ, ਕ੍ਰੋਧ, ਲੋਭ, ਮੋਹ, ਪੰਜ ਦੂਤ ਸਨ ਅੰਦਰ। ਭਗਤ ਜੀ ਕਹਿੰਦੇ ਸਭ ਤਸਕਰ, ਤਸਕਰ ਚੋਰ ਨੂੰ ਕਹਿੰਦੇ ਆ। ਕਹਿੰਦੇ ਪੰਜ ਚੋਰ ਸਨ ਜਿਹੜੇ ਆਪ ਆਪਣੇ ਭਰਮ ਤੇ, ਕਹਿੰਦੇ ਉਹ ਆਪ ਆਪਣੇ ਕੰਮ ਤੋਂ ਹਟ ਗਏ ਹੁਣ। ਜਿਹੜਾ ਕੰਮ ਇਹ ਕਰਦੇ ਸੀ ਨਾ, ਸਰੀਰ ਤੋਂ ਕਰਾਉਂਦੇ ਸੀ ਇਹ ਦੇਹ ਤੋਂ, ਉਹਨਾਂ ਨੇ ਛੱਡਤਾ ਹੁਣ। ਥਾਕਾ ਮਨ ਕੁੰਚਰ ਉਰ ਥਾਕਾ, ਤੇਜ ਸੂਤ ਧਾਰ ਰਮਤੇ। ਭਗਤ ਜੀ ਕਹਿੰਦੇ ਹੁਣ ਮਨ ਜਿਹੜਾ ਉਹ ਕੁੰਚਰ ਦੀ ਤਰ੍ਹਾਂ ਸੀ ਪਹਿਲੋਂ, ਹਾਥੀ ਦੀ ਤਰ੍ਹਾਂ। ਹਾਥੀ ਜਿਹੜਾ ਕੁੰਚਰ ਹਾਥੀ ਨੂੰ ਕਿਹਾ ਜਾਂਦਾ, ਉਹ ਵੀ ਥੱਕ ਕੇ ਹਾਰ ਕੇ ਆ ਡਿੱਗਿਆ ਚਰਨਾਂ ਤੇ, ਪਹਿਲੋਂ ਹੀ ਮਰ ਗਿਆ। ਸਰੀਰ ਮਰਨਾ ਹੁੰਦਾ ਨਾ ਇੱਕ, ਅਸੀਂ ਉਹਨੂੰ ਮੌਤ ਸਮਝਦੇ ਹਾਂ। ਗੁਰਮੁਖ ਭਗਤ ਜਨ ਜਿਹੜਿਆਂ ਨੂੰ ਪਹਿਲੋਂ ਹੀ ਇਹ ਵਾਸ਼ਨਾਵਾਂ ਨੂੰ ਮਾਰ ਲੈਂਦੇ ਹਨ, ਮਨ ਮਾਰ ਲੈਂਦੇ ਹਨ। ਮਨ ਮਰਨ ਦੇ ਨਾਲ ਸਾਰਾ ਕੁਛ ਦੌੜ ਜਾਂਦਾ, ਇਹ ਪੰਜ ਚੋਰ ਭੱਜ ਜਾਂਦੇ ਹਨ। ਭਗਤ ਜੀ ਕਹਿੰਦੇ ਥਾਕਾ ਮਨ ਕੁੰਚਰ, ਹਾਥੀ ਦੀ ਤਰ੍ਹਾਂ ਜਿਹੜਾ ਮਨ ਸੀ, ਉਰ ਥਾਕਾ ਤੇਜ ਸੂਤ ਧਾਰ ਰਮਤੇ। ਕਹਿੰਦੇ ਮਨ ਰੂਪੀ ਸੂਤ ਦੇ ਵਿੱਚ ਭਗਤ ਜੀ ਕਹਿੰਦੇ ਵਿਕਾਰਾਂ ਰੂਪੀ ਮਣਕੇ ਪਰੋਏ ਹੋਏ ਸੀ। ਜਿਵੇਂ ਮਾਲਾਂ ਦੇ ਮਣਕੇ ਸੂਤ 'ਚ ਪਰੋਏ ਜਾਂਦੇ ਹਨ, ਉਹ ਇੱਕ ਵਿਧੀ ਹੁੰਦੀ ਆ, ਹੋਰ ਕੋਈ ਕਾਰਨ ਨਹੀਂ। ਇਹ ਉਹ ਇੱਕ ਰਸਤਾ ਹੁੰਦਾ ਸੀ, ਮਾਲਾ ਗਿਣੀ ਜਾਂਦੇ ਆ, ਵਾਹਿਗੁਰੂ ਵਾਹਿਗੁਰੂ ਰਾਮ ਰਾਮ ਕਰੀ ਜਾਂਦੇ ਆ, ਦੂਜਾ ਕੋਈ ਕਾਰਨ ਨਹੀਂ। ਤੇ ਬਾਅਦ ਤਾਂ ਲੋਕ ਵਿਖਾਵੇ ਵਾਸਤੇ ਮਾਲਾ ਧਾਰਨ ਕਰਦੇ ਹਨ, ਜੋਗੀ ਪਾਏ ਫਿਰਦੇ ਹਨ, ਡੁਪਲੀਕੇਟ ਲੋਕ ਸਾਧੂ ਜਿਹੜੇ ਗਲੀਆਂ 'ਚ ਤੁਰੇ ਫਿਰਦੇ ਹਨ, ਉਹ ਲਾਹ ਦਿੰਦੇ ਹਨ ਜਾਣ ਸਾਰ, ਖਿੱਲੀ ਤੇ ਟੰਗ ਕੇ ਫਿਰ ਸ਼ਰਾਬ ਦਾ ਪੌਆ ਪੀਂਦੇ ਹਨ। ਅਸੀਂ ਉਹਨਾਂ ਨੂੰ ਦਾਨ ਦਿੰਦੇ ਹਾਂ, ਨਿਹਫਲ ਦਾਨ ਹੈ ਉਹ ਸਭ। ਭਗਤ ਜੀ ਕਹਿੰਦੇ ਉਹ ਖਤਮ ਹੋ ਗਿਆ ਸਿਲਸਿਲਾ ਅੰਦਰੋਂ ਵੀ, ਬਾਹਰ ਪੱਖੋਂ ਤਾਂ ਹੋਇਆ ਹੀ, ਅੰਦਰੋਂ ਵੀ ਉਹਨੇ ਮਾਲਕ ਨੇ ਖਤਮ ਕਰਤਾ। ਕਹਿੰਦੇ ਮਨ ਰੂਪੀ ਸੂਤ ਦੇ ਵਿੱਚ ਵਿਕਾਰਾਂ ਰੂਪੀ ਮਣਕੇ ਪਰੋਏ ਹੋਏ ਸੀ, ਮਨ ਪਿੱਛੇ ਇਹ ਦੌੜ ਭੱਜ ਕਰਦੇ ਸੀ, ਮਨ ਦਾ ਜਿਹੜਾ ਸੂਤ ਸੀ ਨਾ, ਧਾਗਾ ਸੀ, ਉਹ ਟੁੱਟ ਗਿਆ, ਮਰ ਗਿਆ। ਤੇ ਹੁਣ ਮਣਕੇ ਉਧਰ ਆਦਰ ਖਿੱਲਰ ਗਏ, ਭੱਜ ਗਏ, ਨੱਠ ਗਏ। ਮਿਰਤਕ ਭਏ ਦਸੇ ਬੰਦ ਛੁੱਟੇ, ਮਿੱਤਰ ਭਾਈ ਸਭ ਛੋਰੇ। ਮਹਾਰਾਜ ਜੀ ਕਹਿੰਦੇ ਜਦੋਂ ਮਿਰਤਕ ਹੀ ਹੋ ਗਿਆ, 10 ਜਿਹੜੇ ਅੰਦਰ ਵਿਕਾਰ ਸਨ 10 ਉਹ ਬੰਦ ਹੋ ਗਏ। ਮਹਾਰਾਜ ਜੀ ਕਹਿੰਦੇ ਮਿਰਤਕ ਭਏ ਦਸੇ ਬੰਦ ਛੁੱਟੇ, ਇਹਨਾਂ ਤੋਂ ਖਹਿੜਾ ਛੁੱਟ ਗਿਆ। ਮਿੱਤਰ ਭਾਈ ਜਿਹੜੇ ਸਨ ਇਹਨਾਂ ਤ੍ਰਿਸ਼ਨਾ ਰੂਪੀ ਆਦਿਕ ਮਿੱਤਰ, ਭਗਤ ਜੀ ਕਹਿੰਦੇ ਸਭ ਛੋਰੇ। ਕਹਿੰਦੇ ਹੁਣ ਇਹ ਛੱਡ ਗਏ, ਨੱਠ ਕੇ ਦੌੜ ਗਏ। ਜਦੋਂ ਤਾਂ ਸਿਮਰਨ ਦੀ ਪ੍ਰਾਪਤੀ ਹੋਈ। ਕਹਿਤ ਕਬੀਰ ਜੋ ਹਰ ਧਿਆਵੇ ਜੀਵਤ ਬੰਧਨ ਤੋਰੈ। ਅਖੀਰਲੀ ਤੁਕ ਵਿੱਚ ਜਵਾਬ ਦੇ ਦਿੰਦੇ ਨੇ ਸਾਰੇ ਸ਼ਬਦ ਦਾ ਆਨਸਰ ਦਿੰਦੇ ਹਨ ਭਗਤ ਜੀ। ਕਹਿਤ ਕਬੀਰ, ਭਗਤ ਜੀ ਕਹਿੰਦੇ ਅਸੀਂ ਕਹਿਣਾ ਕਰਦੇ ਹਾਂ, ਜੋ ਹਰ ਧਿਆਵੈ, ਕਹਿੰਦੇ ਜੋ ਹਰੀ ਨੂੰ ਧਿਆਉਂਦੇ ਹਨ ਭਾਈ, ਉਹ ਜੀਵਨ ਰੂਪੀ ਇਸ ਬੰਧਨਾਂ ਤੋਂ ਮੁਕਤ ਹੋ ਜਾਂਦੇ ਹਨ, ਬੰਧਨਾਂ ਤੋਂ ਖਹਿੜਾ ਛੁੱਟ ਜਾਂਦਾ ਜੀਂਦੇ ਜੀ। ਕਹਿੰਦੇ ਸਾਡੀ ਅਵਸਥਾ ਵੀ ਐਸੀ ਬਣ ਗਈ, ਕਹਿੰਦੇ ਪਹਿਲੋਂ ਇਹ ਅਵਸਥਾ ਸੀ, ਭਜਨ ਤੋਂ ਪਹਿਲੋਂ ਇਹ ਸਰੀਰ ਦੇ ਵਿੱਚ ਇਹ ਕੁਝ ਦੌੜਦਾ ਸੀ, ਭੱਜਦਾ ਸੀ, ਵਿਕਾਰ ਮਨ ਜਿਹੜਾ ਮਨਵਾ ਉਹ ਨਰਿਤਕਾਰੀ ਕਰਦਾ ਸੀ, ਨਾਚ ਨਚਾਉਂਦਾ ਸੀ। ਕਹਿੰਦੇ ਪਰ ਹੁਣ ਕਹਿਤ ਕਬੀਰ ਜੋ ਨਰ ਧਿਆਵੇ, ਕਹਿੰਦੇ ਜੋ ਮਨੁੱਖ ਭਜਨ ਕਰਦਾ, ਹਰੀ ਨੂੰ ਧਿਆਉਂਦਾ, ਉਹ ਜੀਵਨ ਦੇ ਵਿੱਚ ਹੀ ਕਹਿੰਦੇ ਜੀਂਦੇ ਜੀ ਮਹਾਰਾਜ ਜੀ ਕਹਿੰਦੇ ਇਹਨਾਂ ਨੂੰ ਮਾਰ ਲੈਂਦਾ। ਜਿਹਦੇ ਇਹ ਵਿਕਾਰ, ਇਹ ਮਨ ਮਰ ਕੇ ਉਹਦੇ ਚਰਨਾਂ ਵਿੱਚ ਆ ਗਿਆ, ਭਗਤ ਜੀ ਕਹਿੰਦੇ ਉਹ ਬੰਧਨਾਂ ਤੋਂ ਤੋਰੇ, ਬੰਧਨਾਂ ਤੋਂ ਮੁਕਤ ਹੋ ਜਾਂਦਾ। ਇਹ ਸਭ ਕੁਝ ਭਗਤ ਜੀ ਕਹਿੰਦੇ ਜੀਂਦੇ ਜੀ ਕਰਨਾ ਪੈਂਦਾ, ਬਾਅਦ 'ਚ ਤਾਂ ਪਖੰਡ ਹੈ, ਕੋਈ ਕੁਝ ਕਰਦਾ, ਕੋਈ ਕੁਝ ਕਰਦਾ ਮੁਕਤੀ ਵਾਸਤੇ, ਉਹ ਪਖੰਡ ਰਚੇ ਹੋਏ ਨੇ ਕਰਮ ਕਾਂਡ ਲੋਕਾਂ ਨੇ। ਪਰ ਪਰਮੇਸ਼ਰ ਦਾ ਕਹਿਣਾ ਇਹ ਵੀ, ਭਗਤ ਜੀ ਦਾ ਕਹਿਣਾ ਹੈ ਕਿ ਜੀਂਦੇ ਜੀ ਇਹਨਾਂ ਨੂੰ ਮਾਰ ਲਈਏ। ਜੇ ਰੋਜ਼ ਗੁਰੂ ਚਰਨਾਂ ਵਿੱਚ ਆਵਾਂਗੇ, ਵਿਚਾਰ ਸੁਣਾਂਗੇ, ਬਾਣੀ ਸੁਣਾਂਗੇ, ਜਿੰਨਾ ਚਿਰ ਵਿਚਾਰ ਨਹੀਂ ਅਸੀਂ ਮਨ ਵਿੱਚ ਵਸਾਉਂਦੇ, ਓਨਾ ਚਿਰ ਸਾਰੀ ਜ਼ਿੰਦਗੀ ਭਾਵੇਂ ਪੜ੍ਹੀ ਜਾਈਏ। ਅੱਜ ਬਚਨ ਵੀ ਆਏ ਨੇ ਭਗਤ ਜੀ ਦੇ, ਭਗਤ ਜੀ ਨੇ ਅੱਜ ਬਚਨ ਵੀ ਕੀਤਾ ਹੈ, ਪੜ੍ਹ ਪੜ੍ਹ, ਪੜ੍ਹ ਪੜ੍ਹ ਕੇ ਭਗਤ ਜੀ ਕਹਿੰਦੇ ਉਹਦੀ ਪ੍ਰਾਪਤੀ ਨਹੀਂ, ਪੜ੍ਹ ਕੇ ਉਹਦੀ ਵਿਚਾਰ ਸਮਝ ਕੇ ਉਹਨੂੰ ਹਿਰਦੇ ਵਿੱਚ ਗੁਣਾਂ ਨੂੰ ਧਾਰਨ ਕਰਨ ਨਾਲ ਉਹਦੀ ਪ੍ਰਾਪਤੀ ਹੈ। ਨਹੀਂ ਤਾਂ ਜ਼ਿੰਦਗੀਆਂ ਲੰਘ ਗਈਆਂ ਨੇ ਪਹਿਲੋਂ ਪੜ੍ਹ ਪੜ੍ਹ ਕੇ, ਕੋਈ ਲਾਭ ਨਹੀਂ ਹੋਇਆ। ਸਦਾ ਹੀ ਬਾਣੀ ਨੂੰ ਪੜ੍ਹੀਏ, ਵਿਚਾਰੀਏ, ਜੇ ਨਹੀਂ ਵਿਚਾਰ ਸਕਦੇ ਬੈਠ ਕੇ ਸੁਣ ਲਈਏ, ਉਹਦੇ ਨਾਲ ਸਾਡਾ ਜੀਵਨ ਬਦਲ ਸਕਦਾ, ਚੇਂਜ ਹੋ ਜਾਵੇਗਾ। ਇਹ ਸਰੀਰ ਤਾਂ ਪਿਆਰੇ ਇੱਕੋ ਹੀ ਹੈ, ਚੋਰ ਦਾ ਵੀ ਉਹੀ ਹੈ, ਸਾਧ ਦਾ ਵੀ ਉਹੀ ਹੈ, ਪਰ ਸਾਡੇ ਕੰਮ ਭਾਂਡੇ ਇੱਕੋ ਹੀ ਹਨ। ਪਹਿਲੋਂ ਭਗਤ ਜੀ ਨੇ ਸਮਝਾਤਾ, ਉਹਦੇ 'ਚ ਵਸਤੂਆਂ ਅਲੱਗ-ਅਲੱਗ ਪਾਈਆਂ ਹੋਈਆਂ ਨੇ। ਤੇ ਜੇ ਚੇਂਜ ਕਰਨੀ ਹੈ ਤਾਂ ਭਜਨ ਬੰਦਗੀ ਕਰਨੀ ਪਵੇਗੀ, ਫਿਰ ਸ਼ੁਭ ਰੂਪ ਵਸਤੂ ਇਸ ਭਾਂਡੇ ਵਿੱਚ ਪੈ ਜਾਵੇਗੀ, ਫਿਰ ਸਾਨੂੰ ਭੱਜ ਦੌੜ ਕਿਤੇ ਜਾਣਾ ਨਹੀਂ ਪਵੇਗਾ, ਇੱਥੇ ਬੈਠੇ ਬੈਠੇ ਹੀ ਉਹ ਦਰਸ਼ਨ ਹੋ ਜਾਣਗੇ ਪ੍ਰਮਾਤਮਾ ਦੇ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ ਜੀ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।